ਹਾਂਜੀ ਦੋਸਤੋ, ਅੱਜ ਆਪਾਂ ਕੁਝ ਤੁਹਾਨੂੰ ਪਸ਼ੂਆਂ ਦੇ ਇਲਾਜ ਬਾਰੇ ਦੱਸਾਂਗੇ ਜਿਹੜੀ ਦੇਸੀ ਨੁਕਤਿਆਂ ਨਾਲ ਕੀਤੇ ਜਾਂਦੇ ਆ। ਜਿਵੇਂ ਜੂਆਂ ਦਾ ਇਲਾਜ ਹੈਗਾ, ਚਾਕ ਦਾ ਪਾਊਡਰ ਲੂਣ ਅਤੇ ਸਾਬਣ ਨੂੰ ਥੋੜ੍ਹੇ ਪਾਣੀ ਨਾਲ ਮਿਲਾ ਕੇ ਪ੍ਰਭਾਵਿਤ ਹਿੱਸਿਆਂ ਦੇ ਪੇਸਟ ਲਗਾਓ। ਜਿਹੜਾ ਇਹਦਾ ਪੇਸਟ ਬਣ ਜਾਊਗਾ, ਇਹਦੇ ਨਾਲ ਜਿਹੜਾ ਜੂਆਂ ਦਾ ਇਲਾਜ ਉਹ ਹੋ ਜਾਵੇਗਾ ਆਪਣਾ। ਇਹ ਯੂਨੀਵਰਸਿਟੀ ਦੇ ਮੁਤਾਬਕ ਹੈਗਾ ਜੀ ਇਹ। ਅਤੇ ਜਿਹੜਾ ਅਗਲਾ ਇਲਾਜ ਦੱਸਿਆ ਹੋਇਆ ਉਹ ਜ਼ਖਮਾਂ ਦਾ ਇਲਾਜ ਆ। ਕਈ ਵਾਰੀ ਜ਼ਖਮ ਹੋ ਜਾਂਦੇ ਆ ਪਸ਼ੂਆਂ ਦੇ। ਢਾਈ ਸੌ ਗ੍ਰਾਮ ਨਿੰਮ ਦੇ ਪੱਤਿਆਂ ਨੂੰ ਦੋ ਲੀਟਰ ਪਾਣੀ 'ਚ ਉਬਾਲ ਲਵੋ। ਇਸ ਪਾਣੀ ਨਾਲ ਜ਼ਖਮ ਨੂੰ ਸਾਫ਼ ਕਰੋ। ਇਸ ਤੋਂ ਬਾਅਦ ਨਿੰਮ ਦੇ ਪੱਤਿਆਂ ਦਾ ਪੇਸਟ ਆ ਜਿਹੜਾ ਉਹ ਜ਼ਖਮਾਂ ਦੇ ਉੱਪਰ ਲਾ ਦਿਓ। ਇਹਦੇ ਨਾਲ ਜਿਹੜੇ ਵੀ ਆਪਣੇ ਜ਼ਖਮ ਆ ਉਹ ਠੀਕ ਹੋ ਜਾਣ, ਕਿਉਂਕਿ ਨਿੰਮ ਆ ਜਿਹੜਾ ਉਹ ਐਂਟੀਬਾਇਓਟਿਕ ਹੁੰਦਾ ਗਾ। ਬੁਖਾਰ ਦਾ ਇਲਾਜ ਹੈਗਾ ਜੀ, ਇੱਕ ਮੁੱਠੀ ਇਮਲੀ ਦੇ ਪੱਤੇ ਅਤੇ ਢਾਈ ਸੌ ਗ੍ਰਾਮ ਫਲ ਦਾ ਗੁੱਦਾ ਅੱਧੀ ਬਾਲਟੀ ਪਾਣੀ 'ਚ ਉਬਾਲ ਲਵੋ। ਅੱਧਾ ਅੱਧਾ ਲੀਟਰ ਦਿਨ 'ਚ ਦੋ ਵਾਰ ਦਿਓ ਜੀ। ਇਹਦੇ ਨਾਲ ਬੁਖਾਰ ਦਾ ਇਲਾਜ ਆ ਜਿਹੜਾ ਉਹ ਮਤਲਬ ਠੀਕ ਹੋ ਜਾਵੇਗਾ ਆਪਣਾ, ਜਿਹੜਾ ਬੁਖਾਰ ਜਿਹੜਾ ਪਸ਼ੂ ਨੂੰ ਹੋਇਆ ਹੋਇਆ ਹੈ। ਠੀਕ ਹੈ ਜੀ। ਅੱਗੇ ਆਪਾਂ ਗੱਲ ਕਰਦੇ ਹਾਂ ਅਗਲੇ ਇਲਾਜ ਦੀ। ਪੇਟ ਦਾ ਕਈ ਵਾਰੀ ਫੁੱਲ ਜਾਂਦਾ ਹੈ ਨਾ, ਅਫਾਰਾ, ਗੈਸ, ਐਸ ਟੀ ਡੀ ਜੋ ਵੀ ਬਣ ਜਾਂਦੀ ਆ ਪਸ਼ੂਆਂ ਦੇ ਪੇਟ ਦੇ ਵਿੱਚ। ਪੰਜਾਹ ਐਮ ਐਲ ਸਰ੍ਹੋਂ ਦਾ ਤੇਲ ਲੈ ਕੇ ਤੀਹ ਤੋਂ ਚਾਲੀ ਐਮ ਐਲ ਤਾਰਪੀਨ ਦੇ ਤੇਲ ਵਿੱਚ ਮਿਲਾਓ। ਇੱਕ ਖੁਰਾਕ ਪਹਿਲਾਂ ਦਿਓ, ਅਗਲੀ ਖੁਰਾਕ ਚਾਰ ਪੰਜ ਘੰਟੇ ਬਾਅਦ ਦਿਓ, ਜਾਂ ਅੱਧਾ ਕੱਪ ਸਿਰਕਾ ਲੈ ਕੇ ਅੱਧੇ ਲੀਟਰ ਗਰਮ ਪਾਣੀ ਦੇ ਨਾਲ ਇੱਕ ਦਿਨ 'ਚ ਦੋ ਵਾਰ ਦੇਣ ਨਾਲ ਪੇਟ ਵਿੱਚ ਬਣੀ ਗੈਸ ਨਿਕਲ ਜਾਂਦੀ ਹੈ ਅਤੇ ਪਸ਼ੂ ਨੂੰ ਆਰਾਮ ਮਿਲਦਾ ਹੈ। ਠੀਕ ਹੈ ਜੀ। ਕਈ ਵਾਰੀ ਆਪਣੇ ਪਸ਼ੂ ਦੇ ਪੇਟ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਫੁੱਲ ਜਾਂਦਾ ਪੇਟ, ਗੈਸ ਬਣ ਜਾਂਦੀ ਹੈ, ਐਸਿਡਿਟੀ ਬਣ ਜਾਂਦੀ ਹੈ। ਇਹ ਉਹਦੇ ਵਾਸਤੇ ਇਹਨਾਂ ਨੇ ਜਿਹੜਾ ਦੇਸੀ ਨੁਕਤਾ ਗਾ ਉਹ ਦੱਸਿਆ ਹੋਇਆ, ਤੁਸੀਂ ਨੋਟ ਕਰ ਲਓ, ਆਪਣੇ ਪਸ਼ੂਆਂ 'ਤੇ ਅਜ਼ਮਾ ਕੇ ਦੇਖੋ। ਇਹ ਯੂਨੀਵਰਸਿਟੀ ਮੇਲੇ ਦੇ ਵਿੱਚ ਜਿਹੜਾ ਹੈਗਾ ਦੱਸਿਆ ਗਿਆ ਸੀਗਾ ਜੀ। ਥਣਾਂ ਦੇ ਵਿੱਚ ਲਾਗ ਦਾ ਇਲਾਜ ਦੱਸਿਆ ਹੋਇਆ ਹੈਗਾ, ਦਸ ਐਮ ਐਲ ਨਿੰਮ ਦੇ ਤਾਜ਼ਾ ਪੱਤਿਆਂ ਦਾ ਰਸ ਅੱਸੀ ਤੋਂ ਸੌ ਗ੍ਰਾਮ ਖਾਣ ਵਾਲੇ ਤੇਲ ਦੇ ਨਾਲ ਮਿਲਾਓ। ਦਿਨ ਵਿੱਚ ਦੋ ਤਿੰਨ ਵਾਰ ਪੂਰੀ ਤਰ੍ਹਾਂ ਠੀਕ ਹੋਣ ਤੱਕ ਥਣਾਂ 'ਤੇ ਲਗਾਓ। ਠੀਕ ਹੈ ਜੀ। ਇਸ ਤਰੀਕੇ ਨਾਲ ਵੀ ਜਿਹੜਾ ਤੁਸੀਂ ਥਣਾਂ ਦੇ ਵਿੱਚ ਕੋਈ ਲਾਗ ਲੱਗ ਜਾਂਦੀ ਹੈ ਜਾਂ ਕੋਈ ਕਿਸੇ ਵੀ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਸ ਨੂੰ ਇਹ ਠੀਕ ਕਰ ਸਕਦੇ ਆ। ਇਹ ਜਿਹੜਾ ਮੇਲਾ ਲੱਗਿਆ ਯੂਨੀਵਰਸਿਟੀ, ਉਹਦੇ ਵਿੱਚ ਇਹ ਚੀਜ਼ਾਂ ਦੱਸੀਆਂ ਗਈਆਂ ਸੀਗੀਆਂ ਜੀ। ਦਸਤ ਜਾਂ ਮੋਕ, ਜਿਵੇਂ ਮੋਕ ਲੱਗ ਜਾਂਦੀ ਹੈ ਪਸ਼ੂ ਨੂੰ, ਇੱਕ ਲੀਟਰ ਪਾਣੀ 'ਚ ਚਾਹ ਪੱਤੀ, ਅੱਧੀ ਮੁੱਠੀ ਸੁੰਡ ਪਾਊਡਰ, ਅੱਧੀ ਮੁੱਠੀ ਸਾਬਤ ਅਜਵਾਇਣ ਨੂੰ ਉਬਾਲ ਲਵੋ। ਦਿਨ ਵਿੱਚ ਦੋ ਤਿੰਨ ਵਾਰ ਤਿੰਨ ਚਾਰ ਦਿਨ ਤੱਕ ਪਿਲਾਓ। ਇਹਦੇ ਨਾਲ ਮੋਕ ਦਾ ਜਿਹੜਾ ਇਲਾਜ ਆ ਉਹ ਹੋ ਜਾਂਦਾ ਹੈਗਾ। ਠੀਕ ਹੈ ਜੀ। ਦੇਸੀ ਇਲਾਜ ਆ, ਸਸਤੇ ਇਲਾਜ ਆ, ਜਿਹੜੀਆਂ ਇਹ ਚੀਜ਼ਾਂ ਨੇ ਆਮ ਦੁਕਾਨਾਂ ਤੋਂ ਆਪਣੇ ਮਿਲ ਜਾਂਦੀਆਂ ਨੇ ਜੀ। ਅਗਲਾ ਇਲਾਜ ਹੈਗਾ ਜੀ ਚਮੜੀ ਵਿੱਚੋਂ ਖੂਨ ਦੇ ਵਗਣ ਦਾ ਇਲਾਜ। ਕਈ ਵਾਰੀ ਜ਼ਖਮ ਹੋ ਜਾਂਦੇ ਨਾ, ਨਿੰਮ ਦੇ ਤਾਜ਼ੇ ਪੱਤਿਆਂ ਨੂੰ ਚਟਨੀ ਬਣਾ ਕੇ ਜ਼ਖਮ ਵਿੱਚ ਭਰ ਦਿਓ ਅਤੇ ਪੱਟੀ ਬੰਨ੍ਹ ਦਿਓ, ਜਾਂ ਹਲਦੀ ਪਾਊਡਰ ਨੂੰ ਚੰਗੀ ਤਰ੍ਹਾਂ ਜ਼ਖਮ ਵਿੱਚ ਭਰ ਕੇ ਪੱਟੀ ਬੰਨ੍ਹ ਦਿਓ, ਜਾਂ ਫਟਕੜੀ ਜਾਂ ਚਾਹ ਦੇ ਪੱਤਿਆਂ ਨੂੰ ਪੀਸ ਕੇ ਜ਼ਖਮ ਵਿੱਚ ਭਰ ਦਿਓ, ਜਾਂ ਖੰਡ ਅਤੇ ਤਾਜ਼ਾ ਅਦਰਕ ਨੂੰ ਇੱਕੋ ਜਿਹੀ ਮਾਤਰਾ ਵਿੱਚ ਪੀਸ ਕੇ ਪੱਟੀ ਜਾਂ ਸਾਫ਼ ਕੱਪੜੇ ਨਾਲ ਜ਼ਖਮ 'ਤੇ ਬੰਨ੍ਹ ਦਿਓ। ਠੀਕ ਹੈ ਜੀ। ਇਹ ਜ਼ਖਮਾਂ ਦੇ ਇਲਾਜ ਦੱਸੇ ਹੋਏ ਆ, ਜਮਾਂ ਸਸਤੀਆਂ ਚੀਜ਼ਾਂ ਜੀ, ਤੁਸੀਂ ਅਜ਼ਮਾ ਸਕਦੇ ਹੋ, ਤੁਹਾਡਾ ਕੋਈ ਬਾਹਲਾ ਖਰਚਾ ਵੀ ਨਹੀਂ ਆਉਣਾ ਇਹਨਾਂ ਚੀਜ਼ਾਂ 'ਤੇ, ਅਤੇ ਆਪਣਾ ਜਿਹੜਾ ਪਸ਼ੂ ਆ ਉਹ ਠੀਕ ਵੀ ਹੋ ਜਾਂਦਾ। ਪਰ ਦੇਸੀ ਇਲਾਜ ਇਹ ਹੁੰਦਾ ਗਾ ਕਿ ਥੋੜ੍ਹਾ ਜਿਹਾ ਲੰਬਾ ਚੱਲਦਾ ਹੁੰਦਾ ਗਾ। ਜਿਵੇਂ ਆਪਾਂ ਕੋਈ ਐਂਟੀਬਾਇਓਟਿਕ ਟੀਕੇ ਲਾ ਦਈਏ, ਉਹਦੇ ਨਾਲ ਛੇਤੀ ਥੋੜ੍ਹਾ ਜਿਹਾ ਫਰਕ ਪੈ ਜਾਂਦਾ, ਪਰ ਉਹਦੇ ਨਾਲ ਆਪਣੇ ਦੁੱਧ, ਫੈਟ, ਐਸ ਐਨ ਐਫ 'ਤੇ ਪਸ਼ੂ 'ਤੇ ਵੀ ਫਰਕ ਪੈ ਜਾਂਦਾ। ਪਰ ਇਹ ਦੇਸੀ ਇਲਾਜ ਆ, ਥੋੜ੍ਹਾ ਹੌਲੀ ਹੌਲੀ ਕੰਮ ਕਰੂ। ਤੇ ਸਾਨੂੰ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਕੰਮ ਦੀ ਚੀਜ਼ ਆਪਾਂ ਨੂੰ ਸ਼ੇਅਰ ਕਰਨੀ ਬਣਦੀ ਹੈ। Thank.